ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਤੇ ਲਓ, ਤੁਸੀਂ ਕਹਿੰਦੇ ਹੋ, ਮੈਂ ਕਹਿੰਦੀ ਹਾਂ ਮੈਂ ਸਵਾਗਤ ਕਰਦੀ ਹਾਂ, ਫਿਰ ਜਦੋਂ ਇਹ ਕਰਦੀ ਨਹੀਂ ਮੈਂ ਕੀ ਕਰਾਂ? ਫਿਰ ਕਹਿੰਦੇ ਤੂੰ ਹੀ ਬੋਲ ਦੇ।
ਮੈਂ ਵੀ ਸਵਾਗਤ ਕਰਦੀ ਹਾਂ।
ਹਾਂ, ਸਵਾਗਤ ਕਰਦੇ, ਥੋੜ੍ਹਾ ਸੰਗ ਜਾਂਦੀ ਹੈ ਬੋਲਣ ਤੋਂ, ਤੇ ਉਹ ਬਥੇਰਾ ਬੋਲਦੀ ਹੈ, ਲੜ ਪੈਂਦੀ ਹੈ ਮੇਰੇ ਨਾਲ। ਹਾਂ। ਅੱਛਾ, ਤੇ ਲਓ ਚੰਗਾ ਭੈਣੇ, ਪਰਮਾਤਮਾ ਸਾਰਿਆਂ ਨੂੰ ਹਾਸੇ ਤੇ ਪਿਆਰ ਨਾਲ ਤਾਂ ਲੜਾਈਆਂ ਹੁੰਦੀਆਂ ਰਹਿਣ, ਊਂ ਨਾ ਕਦੇ ਹੋਣ, ਹੈ ਨਾ। ਅੱਜ ਮੈਂ ਇਹੋ ਜਿਹੇ ਰਿਸ਼ਤਿਆਂ ਦੀ ਵੀ ਗੱਲ ਤੁਹਾਨੂੰ ਇਹ ਗੀਤ 'ਚ ਸੁਣਾਉਂਗੀ, ਹੈ ਨਾ। ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ ਇਹ ਗੀਤ, ਤੇ ਇਹਦੇ ਵਿੱਚ ਮੈਂ ਹੀ ਸੁਣਿਆ ਤੇ ਮੈਂ ਫਿਰ ਤੁਹਾਨੂੰ ਜਿਹਾ ਜਿਹਾ ਬਣਾ ਕੇ ਸੁਣਾਉਂਦੀ ਹਾਂ ਤੇ ਤੁਸੀਂ ਸੁਣਿਆ। ਇਹਦੇ ਵਿੱਚ ਇਹ ਗੀਤਾਂ 'ਚ ਦੱਸਿਆ ਹੋਇਆ ਹੈ ਵੀ ਰਿਸ਼ਤੇ ਸਾਰੇ ਚੰਗੇ ਨੇ, ਪਰ ਜਿਹੜੇ ਖੂਨ ਦੇ ਰਿਸ਼ਤੇ ਨੇ ਨਾ ਆਪਣੇ, ਉਹ ਕਿਹੜੇ ਕਿਹੜੇ ਨੇ, ਉਹ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਤੇ ਪਰ ਹੁਣ ਤੁਹਾਨੂੰ ਇਹਦੇ 'ਚ ਪਤਾ ਲੱਗੂ, ਚਾਹੇ ਪਤਾ ਹੀ ਆਪਾਂ ਨੂੰ ਸਾਰੇ ਪਿਆਰ ਕਰਦੇ ਹਾਂ, ਆਸ ਗੁਆਂਢ ਵੀ ਪਿਆਰ ਕਰਦੇ ਹਾਂ ਆਪਾਂ, ਹੈ ਨਾ। ਪਰ ਜਿਹੜੇ ਖੂਨ ਦੇ ਰਿਸ਼ਤੇ ਨੇ, ਉਹਨਾਂ ਨਾਲ ਜ਼ਰੂਰ ਬਣਾ ਕੇ ਰੱਖੋ। ਜੇ ਇੱਕ ਮਾੜਾ ਤਾਂ ਉਹਨੂੰ ਥੋੜ੍ਹਾ ਮਾਫ ਕਰ ਦਿਓ, ਹੈ ਨਾ। ਤੇ ਆਪਦਿਆਂ ਬਿਨਾਂ ਨਹੀਂ ਸਰਦਾ ਹੁੰਦਾ, ਤੇ ਦੂਜੇ ਤਾਂ ਤਮਾਸ਼ਾ ਦੇਖਣ ਵਾਲੇ ਹੁੰਦੇ ਨੇ। ਤੇ ਲਓ, ਮੈਂ ਤੁਹਾਨੂੰ ਇਹਦੇ ਵਿੱਚ ਸੁਣਾਉਂਦੀ ਹਾਂ ਵੀ ਤੁਸੀਂ ਆਪ ਹੀ ਸਮਝਿਓ, ਤੇ ਬਹੁਤ ਹੀ ਪਿਆਰਾ ਗੀਤ ਹੈ, ਰਿਸ਼ਤਿਆਂ ਬਾਰੇ ਹੀ ਹੈ, ਹੈ ਨਾ। ਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਮੈਨੂੰ ਅੱਜ ਪਤਾ ਨਹੀਂ ਕਿੱਥੋਂ ਮੈਂ ਪੜ੍ਹਿਆ ਸੀ ਕਮੈਂਟ, ਭੈਣ ਨੇ, ਪਤਾ ਨਹੀਂ ਵੀਰ ਨੇ ਲਿਖਿਆ ਵੀ ਤੁਸੀਂ ਗਠੀਏ ਬਾਰੇ ਦੱਸੋ। ਗਠੀਏ ਦੇ ਮੇਰੇ ਦੋ ਤਿੰਨ ਨੁਕਤੇ ਪਾਏ ਹੋਏ ਨੇ। ਅੱਜ ਇੱਕ ਮੈਂ ਉਹ ਸੌਖਾ ਜਿਹਾ ਪਹਿਲਾਂ ਹੀ ਪਾਇਆ ਹੋਇਆ, ਇਹ ਵੀ ਪਹਿਲਾਂ ਪਾਇਆ, ਰਿਪੀਟ ਕਰਦੀ ਰਹਿੰਦੀ ਹਾਂ। ਅੱਜ ਉਹ ਫਿਰ ਮੈਂ ਉਸ ਤੋਂ ਬਾਅਦ ਉਹ ਤੁਸੀਂ ਨੋਟ ਕਰਿਓ, ਬਾਜੂ ਗਠੀਏ ਬਾਰੇ, ਤੇ ਬਹੁਤ ਹੀ ਸੌਖਾ ਜਿਹਾ, ਤੇ ਉਹ ਮੈਂ ਇਸ ਤੋਂ ਬਾਅਦ ਪਾਊਂਗੀ। ਲਓ, ਤੁਸੀਂ ਹੁਣ ਆ ਜਾਓ ਆਪਣੇ ਰੰਗਾ ਰੰਗ ਪ੍ਰੋਗਰਾਮ ਵੱਲ, ਤੇ ਇਹਨਾਂ ਰਿਸ਼ਤਿਆਂ ਦੀ ਗੱਲ ਸੁਣੋ। ਤੁਸੀਂ ਸਾਰੇ ਗੀਤ ਨੂੰ ਨਾ ਅਖੀਰ ਤੱਕ ਦੇਖਿਆ ਕਰੋ, ਤੇ ਫੇਰ ਹੀ ਤੁਹਾਨੂੰ ਸਾਰਾ ਸਮਝ ਆਊਗੀ ਗੱਲ ਦੀ, ਹੈ ਨਾ, ਵੀ ਗੀਤ 'ਚ ਕੀ ਲਿਖਿਆ ਹੈ ਨਾ। ਤੇ ਲਓ, ਆਪਣੀ ਵਿਰਾਸਤ ਸਾਂਭ ਕੇ ਰੱਖਣੀ ਆ ਸਾਰਿਆਂ ਨੇ, ਤੇ ਸਾਡੀ ਤਾਂ ਕੋਸ਼ਿਸ਼ ਹੈ, ਅਸੀਂ ਤਾਂ ਕਰੀ ਜਾਂਦੇ ਹਾਂ, ਸੰਭਾਲੀ ਜਾਂਦੇ ਹਾਂ, ਤੁਸੀਂ ਵੀ ਇਹਨੂੰ ਸੰਭਾਲ ਕੇ ਰੱਖਣਾ। ਇਹਦੇ 'ਚ ਹਰ ਤਰ੍ਹਾਂ ਦੇ ਸਿੱਖਿਆ ਦਾ ਗੱਲਾਂ ਨੇ, ਹਾਸੇ ਵਾਲੀਆਂ ਵੀ ਨੇ, ਪ੍ਰੇਮ ਪਿਆਰ ਦੀਆਂ ਵੀ, ਆਪਣੇ ਗੀਤਾਂ 'ਚ ਹਰ ਚੀਜ਼ ਇਹਨਾਂ ਗੀਤਾਂ 'ਚ ਸਮੋਈ ਹੋਈ ਹੈ, ਹੈ ਨਾ। ਤੇ ਲਓ, ਮਾਣੋ ਫਿਰ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਕਦੇ ਸੂਰਜ ਦੀਆਂ ਕਿਰਨਾਂ ਦੀ ਨਾ ਛਾਂ ਬਣਦੀ, ਜੀ ਭਲਿਓ ਨਾ ਛਾਂ ਬਣਦੀ। ਮਾਸੀ ਕਿੰਨੀ ਚੰਗੀ ਹੋਵੇ, ਨਹੀਂਓ ਮਾਂ ਬਣਦੀ। ਲਿਖਣ ਵਾਲੇ ਨੇ ਲਿਖੀਆਂ ਸੱਚੀਆਂ ਸਹੀਓ।
ਪਾਈਏ ਪਾਣੀ 'ਚ ਮਧਾਣੀ, ਕਦੇ ਆਉਂਦਾ ਨਾ ਘਿਓ ਨੀ, ਨੀ ਸੱਚੀਂ ਆਉਂਦਾ ਨਾ ਘਿਓ ਨੀ। ਲੱਖ ਹੋਣ ਚਾਚੇ ਤਾਏ, ਕਦੇ ਬਣਦੇ ਨਾ ਪਿਓ ਨੀ। ਘਰ ਵਾਲੀ ਹੋਵੇ ਚੰਗੀ, ਗੱਲ ਤਾਂ ਬਣਦੀ। ਮਾਸੀ ਕਿੰਨੀ ਚੰਗੀ ਹੋਵੇ, ਨਹੀਂਓ ਮਾਂ ਬਣਦੀ ਜੀ, ਨਹੀਂਓ ਮਾਂ ਬਣਦੀ। ਲਿਖਣ ਵਾਲੇ ਨੇ ਸੱਚੀਆਂ ਲਿਖੀਆਂ ਸਹੀਓ। ਸਾਲੇ ਹਾਰ ਕਦੇ ਵੀ ਨਾ ਬਣਦੀ ਸੱਸ ਨੀ, ਕਦੇ ਰਹਿਣ ਨਾ ਭਤੀਜੇ ਚਾਚੇ ਤਾਇਆਂ ਦੇ ਵੱਸ ਨੀ। ਠੰਡੀ ਕਦੇ ਨਾ ਖਜੂਰ ਦੀ ਛਾਂ ਬਣਦੀ। ਮਾਸੀ ਕਿੰਨੀ ਚੰਗੀ ਹੋਵੇ, ਨਹੀਂਓ ਮਾਂ ਬਣਦੀ। ਲਿਖਣ ਵਾਲੇ ਨੇ ਲਿਖੀਆਂ ਨੇ ਸੱਚੀਆਂ ਸਹੀਓ। ਹੁੰਦਾ ਸਕਾ ਨਹੀਂਓ ਖੂਨ, ਇੱਕ ਚਾਚੀ ਇੱਕ ਤਾਈ, ਇੱਕ ਮਾਮੀ ਇੱਕ ਫੁੱਫੜ, ਇੱਕ ਛੇਵੀਂ ਭਰਜਾਈ। ਇਹ ਦਿਲ ਉੱਤੇ ਸੱਟ ਝੱਟ ਠਾਹ ਕਰਦੀ। ਮਾਸੀ ਕਿੰਨੀ ਚੰਗੀ ਹੋਵੇ, ਨਹੀਂਓ ਮਾਂ ਬਣਦੀ। ਲਿਖਣ ਵਾਲੇ ਨੇ ਲਿਖੀਆਂ ਨੇ ਸੱਚੀਆਂ ਸਹੀਓ।
ਧੀ ਭੈਣ ਇੱਕ ਭੂਆ, ਇਹਨੂੰ ਕਰੋ ਨਾ ਨਾਰਾਜ਼ ਨੀ। ਕਿਹੜਾ ਸੱਚਾ ਖੂਨ ਹੈ? ਧੀ ਭੈਣ ਇੱਕ ਭੂਆ, ਇਹਨੂੰ ਕਰੋ ਨਾ ਨਾਰਾਜ਼ ਨੀ। ਹੁੰਦੀ ਮਾਪਿਆਂ ਦੇ ਉੱਤੇ ਕਹਿੰਦੇ ਬੜੀ ਵੱਡੀ ਆਸ ਨੀ, ਨੀ ਰਹਿੰਦੀ ਬੜੀ ਵੱਡੀ ਆਸ ਨੀ। ਭੈਣ ਵੀਰੇ ਦੇ ਤਾਂ ਉਮਰਾਂ ਦਾ ਗਾਨਾ ਬਣਦੀ। ਮਾਸੀ ਕਿੰਨੀ ਚੰਗੀ ਹੋਵੇ, ਨਹੀਓ ਮਾਂ ਬਣਦੀ ਜੀ, ਭਲਿਓ ਨਹੀਓ ਮਾਂ ਬਣਦੀ। ਲਿਖਣ ਵਾਲੇ ਨੇ ਸੱਚੀਆਂ ਲਿਖੀਆਂ ਸਹੀ। ਇੱਕ ਨੂੰਹ ਤੇ ਜਮਾਈ, ਇੱਕ ਸਾਢੂ ਕਸਾਈ ਨੀ। ਇੱਕ ਨੂੰਹ ਤੇ ਜਮਾਈ, ਇੱਕ ਸਾਢੂ ਕਸਾਈ ਨੀ। ਇਹਨਾਂ ਪੰਜਾਂ ਦੀ ਨਾ ਹੁੰਦੀ ਕਹਿੰਦੇ ਕਦੇ ਇਤਵਾਰੀ ਨੀ, ਹੁੰਦੀ ਕਦੇ ਇਤਵਾਰੀ ਨੀ। ਪੁੱਤ ਮਾੜਾ ਲੜਾਈ ਘਰ ਗਰਕ ਕਰਦੀ। ਮਾਸੀ ਕਿੰਨੀ ਚੰਗੀ ਹੋਵੇ, ਨਹੀਓ ਮਾਂ ਬਣਦੀ। ਲਿਖਣ ਵਾਲੇ ਨੇ ਲਿਖੀਆਂ ਸੱਚੀਆਂ ਸਹੀ। ਦਾਦਾ ਦਾਦੀ ਨਾਨਾ ਨਾਨੀ ਮਾਮੇ ਕਰਦੇ ਪਿਆਰ ਨੀ ਜੀ, ਮਾਮੇ ਕਰਦੇ ਪਿਆਰ ਜੀ। ਔਖੇ ਵੇਲੇ ਕੰਮ ਆਉਂਦੇ ਜਿਹੜੇ ਵੀਰ ਦਿਲਦਾਰ ਨੀ, ਔਖੇ ਵੇਲੇ ਕੰਮ ਆਉਂਦੇ ਜਿਹੜੇ ਵੀਰ ਦਿਲਦਾਰ ਨੀ। ਸਕੇ ਵੀਰ ਹੁੰਦੇ ਸੱਜੀ ਖੱਬੀ ਬਾਂਹ ਤਨ ਦੀ। ਮਾਸੀ ਕਿੰਨੀ ਚੰਗੀ ਹੋਵੇ ਨਹੀਂ। ਤੂੰ ਤਾਂ ਗਾ ਲੈ।
ਮਾਸੀ ਕਿੰਨੀ ਚੰਗੀ
ਹੋਵੇ ਨਹੀਂਓ ਮਾਂ ਬਣਦੀ ਜੀ, ਨਹੀਂਓ ਮਾਂ ਬਣਦੀ। ਲਿਖਣ ਵਾਲਾ ਤਾਂ ਲਿਖੀ ਗਿਆ ਸੱਚੀਆਂ ਸਹੀ। ਲਓ ਜੀ, ਠੰਡ ਹੈ, ਖੰਘ ਆ ਗਈ ਵਿੱਚ ਤੇ ਗੀਤ ਹੋਇਆ ਪੂਰਾ। ਇਹ ਰਿਸ਼ਤਿਆਂ ਬਾਰੇ ਦੱਸਿਆ। ਧੀ ਭੈਣ ਤੇ ਭੂਆ ਨੂੰ ਤਾਂ ਹਮੇਸ਼ਾ ਆਪਦੇ ਪੇਕਿਆਂ ਦਾ ਰਹਿੰਦਾ। ਭੂਆ ਕਿੰਨੀ ਬੁੜੀ ਹੋ ਜਾਂਦੀ ਹੈ, ਹੈ ਨਾ, ਫਿਰ ਵੀ ਇੱਧਰ ਹੀ ਸੋਚਦੀ ਆ, ਧੀ ਨੇ ਵੀ ਇੱਧਰ ਹੀ ਸੋਚਣਾ। ਤੇ ਜਿਹੜੀ ਮਾਸੀ ਹੁੰਦੀ ਹੈ ਨਾ, ਪਿਆਰ ਬਹੁਤ ਕਰਦੀ ਆ। ਸਾਡੀਆਂ ਮਾਸੀਆਂ ਬਹੁਤ ਪਿਆਰ ਕਰਦੀਆਂ, ਅਸੀਂ ਵੀ ਬਹੁਤ ਪਿਆਰ ਕਰਦੇ ਹਾਂ, ਪਰ ਫਿਰ ਪੁੱਤ ਦਾ ਜਦੋਂ ਦੇਖੇ, ਤੁਸੀਂ ਪਰਖ ਕੇ ਦੇਖ ਲਓ, ਪੁੱਤ ਫਿਰ ਵੱਧ, ਜੇ ਕੋਈ ਗੱਲ ਹੁੰਦੀ ਹੈ ਤਾਂ ਫਿਰ ਪੁੱਤ ਬੰਨੀ ਡਿੱਗਦੇ ਆ, ਕਿ ਨਹੀਂ? ਇਸ ਕਰਕੇ ਮਾਂ ਕਿੰਨੇ ਵੀ ਚੰਗੇ ਹੋਈਏ ਆ, ਆਪਦਾ ਆਪਦਾ ਹੁੰਦਾ। ਤੇ ਜਿਹੜੀ ਭੂਆ ਹੈ, ਧੀ ਹੈ, ਭੈਣ ਹੈ, ਉਹਨੇ ਹਮੇਸ਼ਾ ਇਸ ਘਰ ਦਾ ਹੀ ਸੋਚਣਾ, ਚਾਹੇ ਉਹਨੂੰ ਕਦੇ ਭਰਾ ਨਹੀਂ ਕਦੇ ਛੇਤੀ ਆ ਕੇ ਮਿਲ ਜਾ, ਪਰ ਕੁੜੀਆਂ ਕਹਿੰਦੀਆਂ ਵੀਰਾ ਮਿਲ ਜਾ, ਕਿ ਨਹੀਂ? ਕੁੜੀਆਂ ਵੱਲੋਂ ਸੁਨੇਹੇ ਆਉਂਦੇ ਨੇ ਸਾਨੂੰ ਮਿਲ ਜਾਓ, ਤੇ ਫਿਰ ਮਿਲਣ ਵੀ ਆਪ ਜ਼ਿਆਦੇ ਆਉਂਦੀਆਂ ਨੇ ਉਹ, ਓਨੇ ਭਰਾ ਨਹੀਂ ਜਾਂਦੇ। ਤੇ ਕੋਈ ਸਤਯੁਗ ਦੇ ਜੰਮੇ ਤੇ ਜਾਂਦੇ ਨੇ। ਤੇ ਸਾਰੇ ਪੰਜੇ ਉਂਗਲਾਂ ਇੱਕ ਤਾਂ ਸਾਰ ਨਹੀਂ ਹੁੰਦੀਆਂ, ਪਰ ਇਹਨਾਂ ਦਾ ਕਦੇ ਵੀ ਅਪਮਾਨ ਨਾ ਕਰੋ, ਨਾ ਕਰੋ, ਸੁਖੀ ਬਸੋਗੇ ਜੇ ਇਹਨਾਂ ਦਾ ਅਪਮਾਨ ਨਾ ਕਰੋ। ਸਾਰਿਆਂ ਨੂੰ ਐਂ ਨਹੀਂ ਵੀ ਅਸੀਂ ਭਰ ਭਰ ਹੀ ਕੁੜੀਆਂ ਨੂੰ ਦੇਣਾ ਕੁਛ। ਜੇ ਘਰੇ ਆ ਤਾਂ ਉਹ ਦਿਓ, ਚਾਹ ਪਾਣੀ ਵਧੀਆ ਪਿਆਓ, ਹੱਸੋ ਖੇਡੋ, ਨਾਲ ਪਿਆਰ ਕਰੋ ਤੇ ਬਸ ਉਹਨਾਂ ਨੂੰ ਤਾਂ ਸਾਰਾ ਕੁਛ ਮਿਲ ਜਾਂਦਾ ਹੈ, ਹੈ ਨਾ? ਤੇ ਲਓ ਤੁਸੀਂ ਮਾਣੋ ਹੁਣ ਇਹਨਾਂ
ਜਿਹੜੀਆਂ ਧੀਆਂ ਹੁੰਦੀਆਂ ਨਾ, ਧੀਆਂ ਦੇ ਖੂਨ ਦਾ ਉਬਾਲਾ ਪੇਕਿਆਂ ਕੰਨੀ ਆਉਂਦਾ।
ਹਾਂ,
ਜਦੋਂ ਧੀ ਘਰੇ ਬੈਠੀ ਬੈਠੀ ਕਿ ਨਾ ਪੇਕਿਆਂ ਨੂੰ ਭੱਜਦੀ ਏ ਵੀ ਮੇਰੇ ਤਾਂ ਮੇਰੇ ਯਾਦ ਆਇਆ, ਮੇਰਾ ਭਰਾ ਯਾਦ ਆਇਆ, ਮੇਰੀ
ਹਾਂ, ਪਰ ਇਹ ਦੂਸਰੇ, ਕਿਉਂਕਿ ਭਰਜਾਈ, ਮੈਂ ਵੀ ਭਰਜਾਈ ਹਾਂ, ਹਨਾ, ਮੈਂ ਸੱਚੀ ਗੱਲ ਕਹਿਨੀ ਆ, ਪਿਆਰ ਮੈਂ ਇਹਨਾਂ ਨੂੰ ਬਹੁਤ ਕਰਦੀ ਹਾਂ, ਪਰ ਫਿਰ ਵੀ ਫਰਕ ਹੁੰਦਾ।
ਹੋਏਗਾ।
ਮੈਂ ਬਿਲਕੁਲ ਸੱਚ ਬੋਲਦੀ ਹਾਂ, ਸੱਚ ਕਹਿਨੀ ਹਾਂ। ਤੇ ਸਤਯੁਗ ਦੀਆਂ ਜਿਹੜੀਆਂ ਹੁੰਦੀਆਂ ਨੇ, ਉਹ ਜ਼ਰੂਰ ਪਿਆਰ ਕਰਦੀਆਂ, ਮੈਂ ਪਿਆਰ ਕਰਦੀ ਹਾਂ। ਤੇ ਪਰ ਜਿਹੜੀਆਂ ਗੀਤ 'ਚ ਦੱਸਿਆ, ਹਾਂ, ਓਨਾ ਖੂਨ ਨਹੀਂ ਮਿਲਦਾ ਹੁੰਦਾ, ਹੈ ਨਾ। ਪਰ ਜੇ ਕੋਈ ਗੁੱਸੇ ਗਿੱਲੇ ਆ ਤਾਂ ਉਹਨੂੰ ਮਨਾ ਲਓ, ਤਾਂ ਆਪਾਂ ਪਤਾ ਨਹੀਂ ਇੱਥੇ ਜੱਗ ਤੇ ਕਿੰਨੇ ਕੁ ਦਿਨ ਆ, ਕਿੰਨੇ ਕੁ ਨਾ, ਹੈ ਨਾ। ਮੈਂ ਤਾਂ ਸਾਰੀਆਂ ਭੈਣਾਂ ਨੂੰ ਇਹੀ ਅਪੀਲ ਕਰਦੀ ਹਾਂ ਵੀ ਜੇ ਕਿਸੇ ਦਾ ਕਿਸੇ ਨਾਲ ਗੁੱਸਾ ਗਿੱਲਾ ਵੀ ਹੈ, ਨਣਦ ਨਾਲ, ਧੀ ਨਾਲ, ਭੈਣ ਨਾਲ, ਹੈ ਨਾ, ਤੇ ਆਪ ਨੀਵੇਂ ਹੋ ਜਾਓ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਿਆ ਤੂੰ ਮਾਣ ਨਾ ਕਰੀਂ, ਤੁਹਾਨੂੰ ਓਨਾ ਹੀ ਫਲ ਲੱਗੂਗਾ, ਤੰਦਰੁਸਤ ਰਹੋਗੇ। ਜੇ ਆਪਣੇ ਵਿਚਾਰ ਤੰਦਰੁਸਤ ਰਹੇ ਨਾ, ਆਪਾਂ ਤੰਦਰੁਸਤ ਰਹਾਂਗੇ। ਮੈਨੂੰ ਕੋਈ ਰੋਗ ਨਹੀਂ ਹੈਗਾ।
ਮੈਂ ਆਪਣੇ ਵਿਚਾਰ ਸ਼ੁੱਧ ਰੱਖਦੀ ਹਾਂ ਤੇ ਗੁੱਸਾ ਤਾਂ ਆਉਂਦਾ ਹੈਗਾ ਮਟ, ਮੈਂ ਕਿਹੜਾ ਗੁੱਸੇ ਨਹੀਂ ਹੁੰਦੀ, ਪਰ ਉਹੋ ਜਿਹਾ ਗੁੱਸਾ ਨਹੀਂ ਵੀ ਗੰਢ ਹੈ ਮਨ 'ਚ। ਜਿਹੜਾ ਗੰਢ ਰੱਖਦੇ ਨਾ, ਉਹ ਨਹੀਂ ਰੱਖਣੀ ਚਾਹੀਦੀ। ਤੇ ਲਓ ਫਿਰ ਹੁਣ ਮੈਂ ਬਹੁਤੀ ਕੀ ਮੱਤਾਂ ਜਿਹੀਆਂ ਦੇਈ ਜਾਵਾਂ, ਹੈ ਨਾ, ਇੰਨੀ ਤਾਂ ਮੈਂ ਸਿਆਣੀ ਵੀ ਨਹੀਂ। ਤੇ ਚਲੋ ਮੈਂ ਫੇਰ ਵੀ ਅਪੀਲ ਕਰਦੀ ਹਾਂ, ਸਾਰੇ ਰਲ ਕੇ ਰਹੋ ਤੇ ਆਪਣਾ ਅਗਲੇ ਕੱਲ੍ਹ ਨੂੰ ਆਪਾਂ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਹੁਣ ਦਿਓ ਸਾਨੂੰ ਛੁੱਟੀਆਂ ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ।
ਚਲੋ ਹੁਣ ਮੇਰੀ ਗੱਲ ਸੁਣੋ।